ਤੇ ਆ ਬੈਠੇ ਪਿਤਾ ਜੀ ਹੁਣੀ ਆ, ਮੈਂ ਆ ਇੱਧਰ ਅੰਬ, ਬਰਸਾਤਾਂ ਹੋ ਰਹੀਆਂ ਅੰਬ ਦੀਆਂ ਤੇ ਉਹ ਛੰਨ। ਬਹੁਤ ਆਨੰਦ ਆ, ਸਕੂਨ ਆ ਇੱਥੇ, ਮਜ਼ਾ ਆ ਗਿਆ। ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੰਬ ਲੈਣ ਆਏ ਆ ਅੱਜ। ਆਹ ਪਏ ਅੰਬ ਤੇ ਜੁਗਨੂ ਅੱਜ ਸਾਡੇ ਨਾਲ ਆਇਆ ਆ। ਅੰਬ ਅਸੀਂ ਖਰੀਦਦੇ ਖਰੀਦਣ ਆਏ ਆ ਤੇ ਹੁਣ ਦੇਖਦੇ ਆ, ਕੱਚੇ ਅੰਬ ਲੈਣੇ ਆ ਅਚਾਰ ਪਾਉਣ ਲਈ। ਪਿੱਛੇ ਤੁਸੀਂ ਪਿਤਾ ਜੀ ਤੇ ਮਾਤਾ ਜੀ ਤੇ ਆਹ ਪਏ ਅੰਬ। ਤੇ ਤੁਸੀਂ ਇੱਥੇ ਸਕੂਨ ਸੁਣੋ, ਸਕੂਨ ਦੇਖੋ ਇੱਥੇ। ਹੁਸ਼ਿਆਰਪੁਰ ਨੂੰ ਨਾ ਅੰਬਾਂ ਦਾ ਬਾਗਾਂ ਦਾ ਸ਼ਹਿਰ ਏਸੀ ਕਰਕੇ ਕਿਹਾ ਜਾਂਦਾ, ਕਿਉਂਕਿ ਇੱਥੇ ਅੰਬ, ਹਰਿਆਵਲੀ, ਅੰਬਾਂ ਦੇ ਬਾਗ, ਇਹ ਚੀਜ਼ ਲਈ ਹੁਸ਼ਿਆਰਪੁਰ ਬਹੁਤ ਮਸ਼ਹੂਰ ਹੈਗਾ ਆ। ਸੀ ਵੀ ਹੁਣ ਤਾਂ ਲੋਕੀ ਚਲੋ ਬਾਗ ਉਜਾੜ ਉਜਾੜ ਕੇ
ਉਹ ਤੋੜ ਲਿਆ ਜੀ ਨੇ ਝਾਕ ਨਾ ਹੱਥ ਲਾਇਆ ਬੂਟੇ ਨੂੰ ਜੀ। ਹਾਂਜੀ
ਆਹ ਕਲੋਨੀਆਂ ਕੱਟੀ ਜਾ ਰਹੇ ਆ। ਦੇਖੋ ਅੰਬ ਦਾ ਢੇਰ ਲੱਗਾ, ਦੇਖੋ ਕਿੰਨੇ ਸੋਹਣੇ ਅੰਬ।
ਹਾਂਜੀ, ਅੰਬ ਬਹੁਤ ਮਿੱਠਾ ਉਹ ਜੀ।
ਆਹ ਦੇਖੋ, ਆਹ ਦੇਖੋ, ਉਹ ਬਾਪੂ ਜੀ ਹੁਣੀ ਅੰਬ ਤੋੜਦੇ ਆ ਤੇ ਉਹ ਮਾਤਾ ਜੀ ਇਕੱਠੇ ਕਰਦੇ ਆ।
ਸਰਪੰਚ ਹੈ ਗਲਦਾ ਕੁਛ ਨਹੀਂ ਗਲਦਾ ਆ ਉਹ ਦੇ ਪੈਂਤੀ। ਹਾਂਜੀ, ਉਹਦੇ ਵਿੱਚ ਜੀ। ਹਾਂਜੀ ਹਾਂਜੀ, ਰਾਮ, ਹਾਂਜੀ, ਭਰਾ ਹੀ ਆ ਸਾਡਾ ਉਹ। ਨਹੀਂ, ਰਾਮ ਜੀ
ਰਾਮ। ਅੱਛਾ, ਮੈਂ ਸੁਣਿਆ ਅੰਬ ਚ ਉਹ ਕੀੜੇ ਸੁੰਡੀਆਂ ਸਾਂਡੀਆਂ ਅੱਜ ਕੱਲ੍ਹ ਬਹੁਤ ਪੈਂਦੀ ਹੈ, ਕੀ ਚੱਕਰ ਕੀ ਇਹ?
ਉਹ ਉਹਦੇ ਮੁੰਡੇ ਦਾ ਨਾਂ ਆਇਆ। ਨਹੀਂ, ਹਲੇ ਨਹੀਂ ਪਈਆਂ ਭੈਣ ਭਾਜੀ, ਹਲੇ ਨਹੀਂ।
ਹੱਲੇ ਨਹੀਂ ਪਈਆਂ? ਕਹਿੰਦੇ ਜਿਹੜੇ ਉਹ ਆਰਟੀਫਿਸ਼ੀਅਲ ਤੌਰ ਤੇ ਪਕਾਉਂਦੇ ਆ ਉਹਨਾਂ 'ਚ ਪੈਂਦੀਆਂ,
ਉਹ ਤਾਂ ਜੋ ਜੋ ਆਪਣੇ
ਚੂਨੇ 'ਚ ਰੱਖ ਕੇ ਪਕਾਉਂਦੇ ਕਈ ਹਨਾ। ਚੂਨਾ ਹੁੰਦਾ ਕੀ ਹੁੰਦਾ ਉਹ?
ਉਹ ਭਾਜੀ ਉਹ ਦੁਸਹਿਰੀ ਪਕਾਉਂਦੇ ਆ।
ਦੁਸਹਿਰੀ ਹੁੰਦਾ ਨਾ ਉਹ।
ਹਾਂਜੀ, ਉਹ ਨਹੀਂ ਖਾ
ਉਹ ਤਾਂ ਸੁੰਡੀਆਂ ਵੀ ਬੜੀਆਂ ਹੋਰ ਤਰ੍ਹਾਂ ਦੀਆਂ ਨਿਕਲਦੀਆਂ, ਉਹ ਨਹੀਂ ਖਾਣੇ ਚਾਹੀਦੇ ਨਾ।
ਉਹ ਭਾਜੀ ਉਹ ਨਹੀਂ ਖਾਣੇ ਚਾਹੀਦੇ। ਉਹ ਨਹੀਂ ਭਾਜੀ, ਉਹ ਤਾਂ ਬਿਮਾਰੀ ਦਾ ਘਰ ਵਾ।
ਅੱਛਾ
ਆਹ ਦੇਸੀ ਅੰਬ ਇਹ ਜ਼ਿਆਦਾ ਲੋਕੀ ਲੈਂਦੇ ਆ ਅੱਜ ਕੱਲ੍ਹ।
ਦੋਸਤੋ, ਇਹ ਨਾ ਨਾਰੇ ਨੂੰ ਜਾਂਦੇ ਰਾਹ ਦੇ ਵਿੱਚ ਆਉਂਦਾ ਆ ਬਾਗ। ਤੁਸੀਂ ਸਾਰੇ ਆ ਸਕਦੇ, ਵਿਜ਼ਿਟ ਕਰ ਸਕਦੇ ਆ। ਬਹੁਤ ਪਿਆਰੇ ਆ ਅੰਕਲ, ਬਹੁਤ ਪਿਆਰ ਕਰਦੇ ਆ। ਤੇ ਆਹ ਦੇਖੋ ਅੰਬ, ਦੋ ਕੁ ਅੰਬ ਮੈਂ ਗੁਪਤੋ ਗੁਪਤੀ ਨਾ ਚੜ੍ਹਦੀ ਕਲਾ ਨਾਲ ਆਪਣੇ ਬੈਗ ਦੇ ਵਿੱਚ ਪਾ ਲਏ ਆ। ਦੱਸਣਾ ਨਹੀਂ ਕਿਸੇ ਨੂੰ, ਚੁੱਪ ਰਹੋ। ਇੱਕ ਆਹ ਅੰਬ ਆ, ਇੱਕ ਆਹ ਅੰਬ ਆ, ਛੋਟੇ ਛੋਟੇ ਆ ਦੋ ਤਿੰਨ। ਚੁੱਪ ਚੁਪੀਤੇ ਪਾ ਲੈ ਬੈਗ ਚ। ਚੁੱਪ, ਸ਼ਾਂਤੀ। ਆ ਪਿਆ ਸਲੋਥਰ। ਜਿੱਥੇ ਜਾਈਏ ਉੱਥੇ ਸ਼ਸਤਰ ਮਿਲ ਜਾਂਦੇ ਆ। ਕਿਉਂ
ਉਹ ਆ ਜਾਣਾ ਉਹਨੇ, ਪਰ ਝੋਲਾ ਭਰ ਕੇ ਹੀ ਆਊਗਾ ਉਹ।
ਜੁਗਨੂ ਪਰੇ ਹੋ ਜਾ।
ਨਹੀਂ, ਆਹ ਅੰਬ ਤਾਂ ਮਿੱਠਾ ਹੈ।
ਕਿਹੜਾ ਜੀ? ਇਹ ਜੀ ਦੇਖਿਓ ਫੱਟੀ ਹੋਣੀ। ਹਾਂਜੀ, ਉਹਦਾ ਹੈ ਕਿ ਭਾਲੇ ਬਹੁਤ ਸੱਟ ਵਾ ਜੀ ਆਪ ਜੀ ਪੁੜਾ ਜੋ ਖੱਟ ਮਿੱਠਾ ਨਾ ਥੋੜਾ ਇਹ।
ਵਾਹਿਗੁਰੂ।
ਚੱਕਾ।
ਅੰਬਾਂ 'ਚ ਰਹਿਣਾ ਮੈਨੂੰ ਰਾਤ।
ਅੰਬਾਂ 'ਚ ਰਹਿਣਾ ਪੈਂਦਾ ਜੀ, ਪਸ਼ੂ ਬਹੁਤ ਤੰਗ ਕਰਦੇ ਇੱਥੇ ਰਾਤ।
ਬਹੁਤ ਸਕੂਨ ਆ ਇੱਥੇ। ਆ ਸਾਡਾ ਜੁਗਨੂ, ਜੁਗਨੂ ਨੂੰ ਤਾਂ ਫਰੈਂਡ ਮਿਲ ਗਿਆ।
ਉਹ ਆ ਜੋੜੇ।
ਉਹ ਤੁਹਾਡੇ ਭਰਾ ਦਾ ਮੁੰਡਾ ਬਾਹਰ ਗਿਆ ਸੀ?
ਹਾਂਜੀ।
ਬਾਹਰ ਗਿਆ ਭਰਾ ਤੁਹਾਡੇ ਦਾ ਮੁੰਡਾ?
ਉਹ ਜੀ?
ਹਾਂ।
ਨਹੀਂ, ਇੱਥੇ ਹੀ ਆ ਜੀ।
ਅੱਗੇ ਬਾਹਰ ਬਾਹਰੋਂ ਆਇਆ ਸੀ ਉਹ।
ਉਹ ਮੁੰਡਾ ਉਹ ਸਾਡਾ ਉਹ ਸਾਡਾ ਭਤੀਜਾ ਆ ਜੀ ਉਹ।
ਅੱਛਾ।
ਦਲਬਾਗ ਨਾਂ ਉਹਦਾ, ਬਾਗਾ।
ਹਾਂ, ਚਲੋ ਵਾਹ ਬਾਗਾ।
ਹਾਂਜੀ, ਬਾਗਾ ਉਹਨੂੰ ਕਹਿੰਦੇ ਜੀ।
ਉਹ ਨਹੀਂ ਜਾਂਦਾ ਨਾ, ਉਹ ਮੰਡੀ ਦੇ ਵਿੱਚ ਉਹ ਬੈਠੇ ਹੁੰਦੇ ਕੱਟਣੇ ਵਾਲੇ, ਉਹਨਾਂ ਕੋਲ ਕਟਾ ਕੇ ਲੈ ਜਾਂਦੇ।
ਓਕੇ, ਠੀਕ ਆ।
ਠੀਕ ਹੈ ਨਾ।
ਆ ਜੁਗਨੂ,
ਦਵਾਈ ਲੈਣ ਵੀ ਨਹੀਂ ਗਏ ਤੇ
ਕੀ ਹੋਇਆ? ਮੂੰਹ ਨਾ ਚੱਟਿਆ ਕਰ। ਦੋਨਾਂ ਰਿਕਾਰਡਿੰਗ। ਪਿੱਛੇ ਚੱਲ ਜਾ ਮਾੜਾ ਜਿਹਾ। ਚਲੋ ਚਲੋ।
ਜਦੋਂ ਤੋਰ ਕਿਸੇ ਨੇ ਫਿਰ ਅੰਦਰ ਚਾਲੂ ਕਰ ਲਈ।
ਅੰਬਾਂ ਦੀ ਬਰਸਾਤ, ਅੰਬਾਂ ਦੀ ਬਰਸਾਤ ਹੋਈ।
ਵਿੱਚ ਵਿੱਚ ਨਰਮ।
ਭੈਣ ਜੀ, ਉਹ ਨਰਮ ਪਾਉਣੇ ਨਹੀਂ ਅਸੀਂ।
ਤੇ ਉਹ ਮੈਂ ਛੱਡੀ ਜਾਂਦੀ ਹਾਂਜੀ।
ਤੁਸੀਂ ਫਿਕਰ ਨਾ ਕਰੋ ਤੁਸੀਂ।
ਉਹ ਮੈਂ ਛੱਡੀ ਜਾਂਦੀ ਆ ਚੁਗਣ ਵਾਲੇ।
ਪੱਕੇ ਕੱਚੇ ਮਿਲਣਗੇ ਤੁਹਾਨੂੰ ਅੰਬ। ਭੈਣ ਜੀ, ਤੁਸੀਂ ਸੱਟ ਨਾ ਲਵਾ ਲਿਓ, ਪਰ ਪਰੇ ਹੋ ਜਾਓ।
ਉਹ ਮੈਂ ਛੱਡੀ ਜਾਂਦੀ ਹਜੇ, ਮੈਂ ਕਿਹਾ ਬਾਅਦ ਚ ਚੁਗ ਲਵਾਂਗੇ।
ਅੰਬਾਂ ਦੀ ਬਰਸਾਤ ਹੋ ਰਹੀ ਮਿੱਤਰੋ। ਗਰਮੀ ਬਹੁਤ ਆ ਪਰ ਗੁੰਮ ਜਿਹਾ ਹੋਇਆ ਪਿਆ।
ਠੀਕ ਹੈ ਜੀ। ਬਾਈ ਜੀ, ਥੱਲੇ ਜਾ ਕੇ ਪਹਿਲਾਂ ਅੰਬ ਹਾ ਕਰ ਦਵਾਂ ਤੁਹਾਨੂੰ। ਉਹਦਾ ਫਿਰ ਮੈਂ ਕਰਨਾ।
ਆ ਆ ਛਾਨਾ ਆ ਸਾਡਾ ਜੁਗਨੂ। ਇਹਦਾ ਕੀ ਨਾਂ ਅੰਕਲ?
ਇਹ ਰੌਕਸੀ।
ਰੌਕਸੀ। ਰੌਕਸੀ ਤੇ ਜੁਗਨੂ। ਜੁਗਨੂ, ਤੂੰ ਵੀ ਖੇਡ ਲਾ ਉਹਨਾਂ।
ਰਾਮਾ ਭਾਜੀ, ਸੌ ਸੌ ਗਿਆ ਭਾਜੀ ਕਰ ਰਿਹਾ ਨਾ।
ਖੇਲ ਲਾ ਹੁਣ। ਰੌਕਸੀ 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 ਰੌਕਸੀ, ਤੂੰ ਪੈ ਜਾਣਾ ਮੈਨੂੰ ਪਤਾ। ਇੰਨਾ ਖੇਡ ਲਾ ਜੁਗਨੂ ਨਾਲ। ਇਹ ਨਾਰੇ ਵੱਲ ਨੂੰ ਜਾਂਦੇ ਰਾਹ ਦੇ ਵਿੱਚ ਆ, ਅੰਬਾਂ ਦੀ ਬਰਸਾਤ ਕਰਾਤੀ ਅੰਕਲ ਨੇ।
ਤੁਹਾਡੇ ਜਾਨਵਰ ਬਹੁਤ ਆ ਇੱਧਰ।
ਅਰੇ ਪਰੇ ਹੋ ਜਾ ਕੇ ਥੋੜੀ ਜਿਹੀ।
ਆ ਬਾਪੂ ਜੀ ਬੈਠੇ ਆ, ਆ ਮੇਰੇ ਪਿਆਰੇ ਮਾਤਾ ਜੀ, ਉਹ ਮੰਜਾ ਸਲੋਥਰ ਹੋਰ ਨਹੀਂ ਆ।
ਪੱਖੀ ਤਾਂ ਦਿੱਤੀ ਜਾਂਦਾ।
ਅੰਬ ਚੁਗਣ ਆਏ ਆ ਤੇ
ਉਹ ਦੋ ਕਿਲੋ ਜੀ ਹੁਣ ਉੱਪਰ ਚੜ੍ਹ ਨਹੀਂ ਹੁੰਦਾ ਤਾਂ ਮੈਂ ਦਸ ਕਿਲੋ ਕਿੱਥੇ ਕਹਿੰਦਾ ਹੋ ਜਾਣੇ ਆ।
ਆ ਹੈਗੇ ਅੰਬ ਪੱਕੇ ਕੱਚੇ, ਤੇ ਆ ਕੱਚੇ ਅੰਬ ਅਚਾਰ ਵਾਸਤੇ, ਤੇ ਆ ਅੰਬ ਦੇਸੀ। ਵਿਚਾਰਾ ਇਹਨੂੰ ਦੀਦਾ ਨਹੀਂ ਵਿਚਾਰੇ ਨੂੰ। ਦੀਪੂ ਨੂੰ ਦੇ ਦੂੰਗੇ।
ਫਿਰ ਕੀ ਹੋਇਆ ਚੱਲ।
ਕਿੰਨੇ ਲੈ ਲਏ ਆ?
ਉਹ ਤਾਂ ਮੈਂ ਲਏ ਪੰਜ ਕਿੱਲੋ। ਕਿਲੋ। ਅੱਛਾ, ਬੜੇ ਪੈਸੇ ਆ।
ਪੰਜ ਕਿਲੋ, ਦਸ ਕਿਲੋ, ਤੇ ਉਹ ਕਿੰਨੇ?
ਪੰਜ ਕਿੱਲੋ।
ਬਸ ਇੰਨੇ ਹੀ ਲਿਆਣੇ ਨਾ, ਹੋਰ ਤਾਂ ਨਹੀਂ?
ਬਸ ਬਸ, ਨਹੀਂ ਬਹੁਤ ਆ।
ਉਹ ਇੱਕ ਅੰਬ ਡਿੱਗ ਵੀ ਗਿਆ ਥੱਲੇ, ਉਹ ਵੀ ਚੱਕ ਲਓ।
ਕਿੱਥੇ ਡਿੱਗਿਆ?
ਉਹ ਥੱਲੇ ਨਿਕਲਿਆ।
ਚਲੋ, ਕਿੰਨੇ ਪੈਸੇ ਬਣੇ ਭਾਜੀ?
ਹਾਂਜੀ, ਬਾਈ ਕਿਲੋ ਹੋ ਗਏ ਆ, ਬਣਾ ਲਿਆ ਚਾਲੀਆਂ ਜੀ।
ਹਾਂਜੀ। ਚਾਲੀ ਨਾ।
ਹਾਂਜੀ।
ਦਾ ਕੰਮ ਹੁਣ ਇਹ ਹੀ ਆ।
ਉੱਦਾਂ ਹੀ ਚੱਕ ਚੱਕ ਲੈ ਆਉਂਦੇ ਰਹਿੰਦੇ ਹੋਣੇ ਬੱਚੇ ਬੁੱਚੇ ਤਾਂ।
ਨਹੀਂ ਨਹੀਂ, ਕੋਈ ਨਹੀਂ,
ਨਹੀਂ,
ਨਾ ਰਵਾ ਡਰ ਲੱਗਦਾ, ਨਿਆਣੇ ਬਾੜੀ ਦਾ ਹੀ ਨਹੀਂ ਆ।
ਨਹੀਂ ਚੱਕਦਾ। ਸੱਪ ਬਹੁਤ ਆ ਇੱਥੇ।
ਸੱਪ ਬਹੁਤ ਆ ਨਾ।
ਆਪ ਆ ਜੀ, ਆ
ਹਾਂ।
ਹੋਰ ਹੋਰ।
ਦੇਖੋ ਤਾਂ ਕਿੰਨਾ ਕਿਲੋ ਹੈ ਇੱਥੇ।
ਆਹੋ। ਆ ਦੇਖ ਤਾਂ ਕਿੰਨਾ।
ਉਹ ਅੰਬਾਂ ਤੁਹਾਨੂੰ ਦੱਸਦਾ ਮੈਂ, ਉਹ ਸਾਹਮਣੇ ਉਹ ਦਿਹਾੜੀ ਦਾ ਪੰਜ ਛੇ ਵਜੇ ਸੱਪ ਦੇ ਇੱਥੇ ਆਉਣਾ ਹੀ ਆਉਣਾ।
ਹੂੰ ਹੂੰ। ਅੱਛਾ,
ਠੀਕ, ਜਿੰਨਾ ਕੁ ਸੁਸਰ ਹੈ ਨਾ ਤੇ ਤੁਹਾਨੂੰ ਦੀਦਾ ਨਹੀਂ, ਲੁਕ ਜਾਂਦਾ ਹੋਇਆ।
ਹਾਂ। ਹੂੰ।
ਇਹ ਵੀ ਗੱਲ ਠੀਕ ਆ।
ਪੰਜ ਚਾਰ ਮਾਰੇ ਚੰਗੇ ਬੜੇ ਬੜੇ।
ਅੱਛਾ।
ਹਾਂ, ਦੂਸਰੇ ਪੱਤਰਾ ਸੀਗਾ ਉਸਰੇ ਪੈ ਜਾਂਦੇ ਸੀਗੇ ਉਹ।
ਹੂੰ। ਆਹੋ।
ਇਹ ਪਾਉਣੇ ਸੀਗੇ ਆ ਜਾਣਾ ਤਾਂ ਹੈ।
ਅੰਬ ਲੈ ਚੱਲੇ ਆ ਅਸੀਂ ਬਾਈ ਕਿਲੋ।
ਹੁਣ ਭਰਾਉਣਾ ਤੇ ਅੰਬ ਕਿੱਥੇ ਆ ਹੁਣ?